ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦਾ ਮੌਸਮ ਆਉਂਦਾ ਜਾਂਦਾ ਤੇ ਠੰਡੀਆਂ ਚੀਜ਼ਾਂ ਨਾਲ ਨਾਲ ਹੀ ਸ਼ੁਰੂ ਹੋ ਜਾਂਦੀਆਂ, ਤੇ ਅੱਜ ਸੁਖਮ ਦੀ ਡਿਮਾਂਡ ਸੀ ਕੁਝ ਠੰਡਾ ਹੋਵੇ ਤੇ ਬਹੁਤ ਵਧੀਆ ਹੋਵੇ। ਪਰ ਜਦੋਂ ਹੀ ਉਹਨੇ ਕਿਹਾ ਕਿ ਮੈਂ ਬਾਹਰ ਜਾ ਕੇ ਮਿਲਕ ਬਦਾਮ ਪੀ ਕੇ ਆਉਣਾ, ਤਾਂ ਮੈਂ ਉਹਨੂੰ ਕਿਹਾ ਕਿ ਆਪਾਂ ਘਰ ਵਿੱਚ ਤਿਆਰ ਕਰਦੇ ਹਾਂ, ਕਿਉਂਕਿ ਬਾਜ਼ਾਰ ਵਿੱਚ ਘਰ ਵਾਲੀਆਂ ਚੀਜ਼ਾਂ ਕਦੇ ਨਹੀਂ ਮਿਲਦੀਆਂ। ਇਹਦੇ ਲਈ ਲਿਆ ਆਪਾਂ 1.5 ਕਿਲੋ ਦੁੱਧ ਫੁੱਲ ਫੈਟ ਵਾਲਾ। ਦੁੱਧ ਜਿੰਨਾ ਜ਼ਿਆਦਾ ਵਧੀਆ ਹੋਊਗਾ, ਮਿਲਕ ਬਦਾਮ ਓਨਾ ਹੀ ਵਧੀਆ ਬਣੂਗਾ। ਤੇ ਉਹਦੇ ਵਿੱਚੋਂ ਇੱਕ ਗਲਾਸ ਆਪਾਂ ਰੱਖ ਲਿਆ ਤੇ ਬਾਕੀ ਦਾ ਦੁੱਧ ਰੱਖਤਾ ਗਰਮ। ਤੇ ਇਹਦੇ ਵਿੱਚੋਂ ਆਪਾਂ ਥੋੜੇ ਜਿਹੇ ਦੁੱਧ ਵਿੱਚ 1.5-2 ਚਮਚ ਮਿਕਸ ਕਰਾਂਗੇ ਮਿਲਕ ਪਾਊਡਰ ਦੀ। ਇਹਦੇ ਨਾਲ ਆਪਣਾ ਦੁੱਧ ਹੈ ਜਿਹੜਾ ਗਾੜਾ ਵੀ ਹੋ ਜਾਊਗਾ ਤੇ ਇਹਦਾ ਵਧੀਆ ਜਿਹਾ ਟੇਸਟ ਵੀ ਆਊਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ ਤੇ ਗੱਠਾਂ ਵਗੈਰਾ ਇਹਦੇ ਵਿੱਚ ਬਿਲਕੁਲ ਨਾ ਰਹਿਣ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਸਕਿਪ ਕਰਨਾ ਚਾਹੋ ਤਾਂ ਕਰ ਸਕਦੇ ਹੋ। ਦੁੱਧ ਨੂੰ ਤੁਸੀਂ ਚੰਗੀ ਤਰ੍ਹਾਂ ਕਾੜ ਲਿਓ। ਤੇ ਉਸ ਤੋਂ ਬਾਅਦ ਜੀ ਆਪਣਾ ਥੋੜੇ ਜਿਹੇ ਦੁੱਧ ਵਿੱਚ ਆਪਾਂ 2 ਚਮਚ ਪਾਏ ਹੈਗੇ ਕਸਟਰਡ ਦੇ। ਇਹਦੇ ਵਿੱਚ ਵਧੀਆ ਜਿਹਾ ਕਲਰ ਦਊਗਾ, ਵਧੀਆ ਟੇਸਟ ਦਊਗਾ ਤੇ ਇਹਦੇ ਬਿਨਾਂ ਮਿਲਕ ਬਦਾਮ ਬਿਲਕੁਲ ਅਧੂਰਾ ਹੈ, ਇਹ ਤੁਹਾਨੂੰ ਪਾਉਣਾ ਹੀ ਪਊਗਾ। ਚੰਗੀ ਤਰ੍ਹਾਂ ਇਹਨੂੰ ਵੀ ਆਪਾਂ ਕਰ ਲਾਂਗੇ ਮਿਕਸ। ਗੱਠਾਂ ਇਹਦੇ ਵਿੱਚ ਵੀ ਬਿਲਕੁਲ ਨਹੀਂ ਬਚਣੀਆਂ ਚਾਹੀਦੀਆਂ। ਪਰ ਇਹ ਦੋਨੇ ਚੀਜ਼ਾਂ ਤੁਸੀਂ ਠੰਡੇ ਦੁੱਧ ਦੇ ਵਿੱਚ ਮਿਕਸ ਕਰਿਓ, ਗਰਮ ਦੁੱਧ ਵਿੱਚ ਨਹੀਂ ਕਰਨੀਆਂ। ਜਦੋਂ ਹੀ ਦੁੱਧ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਿਆ, ਨਾਲ ਦੀ ਨਾਲ ਹੀ ਤੁਸੀਂ ਇਹਦੇ ਵਿੱਚ ਮਿਲਕ ਪਾਊਡਰ ਮਿਕਸ ਕਰਦੇ ਜਾਇਓ। ਹੌਲੀ ਹੌਲੀ ਕਰਕੇ ਮਿਕਸ ਕਰਿਓ, ਨਾਲ ਨਾਲ ਦੁੱਧ ਨੂੰ ਹਿਲਾਉਂਦੇ ਜਾਇਓ। ਗੈਸ ਦੀ ਫਲੇਮ ਇੱਥੇ ਮੀਡੀਅਮ ਟੂ ਸਲੋ ਰੱਖਿਓ। ਇੱਕ ਵਾਰ ਤਾਂ ਦੁੱਧ ਉਬਾਲੇ ਲੈ ਕੇ ਉੱਪਰ ਆਊਗਾ, ਪਰ ਜਦੋਂ ਹੀ ਇਹ 2-3 ਮਿੰਟ ਨੂੰ ਪੱਕਦੇ ਨੂੰ ਹੋ ਗਏ ਤਾਂ ਇਹਨੇ ਸ਼ਾਂਤ ਹੋ ਜਾਣਾ। ਨਾਲ ਦੀ ਨਾਲ ਤੁਸੀਂ ਪਾ ਦੇਣੇ ਇਹਦੇ ਵਿੱਚ ਕਾਜੂ ਤੇ ਬਦਾਮ। ਤੁਸੀਂ ਚਾਹੋ ਤਾਂ ਬਦਾਮਾਂ ਨੂੰ ਪਹਿਲਾਂ ਭਿਉਂ ਕੇ ਰੱਖ ਸਕਦੇ ਹੋ ਤੇ ਇਹਦੇ ਛਿਲਕੇ ਉਤਾਰ ਕੇ ਇਹਦੇ ਵਿੱਚ ਪਾਇਓ, ਪਰ ਮੈਂ ਐਟ ਏ ਟਾਈਮ ਹੀ ਬਣਾਉਣ ਲੱਗੀ ਸੀ, ਕੋਈ ਤਿਆਰੀ ਨਹੀਂ ਸੀ, ਇਸੇ ਲਈ ਮੈਂ ਉਸੇ ਸਮੇਂ ਕੱਟ ਕੇ ਪਾਏ ਹੈ। ਨਾਲ ਦੀ ਨਾਲ ਹੀ ਜੇ ਕੱਟ ਕੇ ਪਾਓਗੇ ਤੁਸੀਂ ਪਾ ਦਿਓ, ਕਿਉਂਕਿ ਜਿਵੇਂ ਜਿਵੇਂ ਇਹ ਬਣੂਗਾ ਤਾਂ ਉਹਨੇ ਸੌਫਟ ਹੋ ਜਾਣਾ ਹੈਗਾ। ਫਿਰ ਇਹਦੇ ਵਿੱਚ ਪਾਇਆ ਆਪਾਂ ਇੱਕ ਇਲਾਇਚੀ ਦਾ ਪਾਊਡਰ। ਤੁਸੀਂ ਚਾਹੋ ਤਾਂ ਇਲਾਇਚੀ ਨੂੰ ਕੁੱਟ ਕੇ ਵੀ ਪਾ ਸਕਦੇ ਆ, ਪਰ ਇੱਕੋ ਹੀ ਪਾਇਓ ਤਾਂ ਕਿ ਹਲਕਾ ਜਿਹਾ ਫਲੇਵਰ ਆਵੇ। ਇੱਥੇ ਹੀ ਦੁੱਧ ਪੱਕਦੇ ਨੂੰ 7 ਤੋਂ 8 ਮਿੰਟ ਹੋ ਗਏ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕਸਟਰਡ, ਜਿਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਹੀ ਮਿਕਸ ਕਰਕੇ ਤਿਆਰ ਕਰ ਲਿਆ ਸੀ। ਕਸਟਰਡ ਮਿਕਸ ਕਰਦੇ ਜਾਇਓ, ਨਾਲ ਨਾਲ ਦੁੱਧ ਨੂੰ ਪਕਾਉਂਦੇ ਜਾਇਓ। ਸਾਰੇ ਦੁੱਧ ਨੂੰ ਤੁਸੀਂ 12 ਤੋਂ 15 ਮਿੰਟ ਲਈ ਲਗਾਤਾਰ ਪਕਾਉਣਾ ਹੈ, ਕਿਉਂਕਿ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਇਆ, ਇਹਨੇ ਹੌਲੀ ਹੌਲੀ ਗਾੜਾ ਹੀ ਹੁੰਦੇ ਜਾਣਾ ਹੈਗਾ। ਤੇ ਜੇ ਤੁਸੀਂ ਵੈਸੇ ਹੀ ਦੁੱਧ ਨੂੰ ਕਾੜ ਰਹੇ ਹੋ ਤਾਂ ਵੀ ਤੁਹਾਨੂੰ 15-20 ਮਿੰਟ ਆਰਾਮ ਨਾਲ ਲੱਗ ਜਾਣਗੇ, ਕਿਉਂਕਿ ਵਧੀਆ ਜਿਹਾ ਕਾੜਿਓ, ਕਿਉਂਕਿ ਇਹ ਥੋੜਾ ਜਿਹਾ ਗਾੜਾ ਹੁੰਦਾ ਫੇਰ ਹੀ ਜ਼ਿਆਦਾ ਵਧੀਆ ਲੱਗਦਾ। ਤੇ ਬਿਲਕੁਲ ਲਾਸਟ ਤੇ ਆਪਾਂ ਇਹਦੇ ਵਿੱਚ ਪਾਈ ਹੈ ਮਿਸ਼ਰੀ, 2 ਵੱਡੇ ਸਪੂਨ ਭਰ ਕੇ ਮਿਸ਼ਰੀ ਦੇ ਪਾਏ ਹੈ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ, ਪਰ ਇਹਦੇ ਵਿੱਚ ਮਿੱਠਾ ਥੋੜਾ ਜਿਹਾ ਜ਼ਿਆਦਾ ਹੁੰਦਾ। ਗੁੜ ਵਗੈਰਾ ਇਹਦੇ ਵਿੱਚ ਤੁਸੀਂ ਬਿਲਕੁਲ ਨਾ ਪਾਇਓ, ਕਿਉਂਕਿ ਉਹਦਾ ਟੇਸਟ ਵਧੀਆ ਨਹੀਂ ਆਉਣਾ ਤੇ ਬਾਕੀ ਗੁੜ ਹੈ ਜਿਹੜਾ ਉਹ ਦੁੱਧ ਵਿੱਚ ਫਟ ਜਾਣਾ ਹੈਗਾ, ਕਿਉਂਕਿ ਬਹੁਤੇ ਪੁੱਛਣ ਲੱਗ ਜਾਂਦੇ ਅਸੀਂ ਇਹਦੇ ਵਿੱਚ ਗੁੜ ਵਰਤ ਸਕਦੇ ਹਾਂ।
ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖਿਓ, ਜੇ ਤੁਹਾਨੂੰ ਟੇਸਟ ਵਧੀਆ ਲੱਗਦਾ ਹੋਵੇ ਤਾਂ ਜਦੋਂ ਹੀ ਦੁੱਧ ਠੰਡਾ ਹੋ ਗਿਆ ਫਿਰ ਇਹਦੇ ਵਿੱਚ ਤੁਸੀਂ ਗੁੜ ਜਾਂ ਸ਼ੱਕਰ ਮਿਕਸ ਕਰਿਓ। ਤੇ ਇੱਥੇ ਗੈਸ ਨੂੰ ਆਪਾਂ ਕਰਤਾ ਬੰਦ ਤੇ ਇਹਦੇ ਉੱਪਰ ਆਪਾਂ ਦੇ ਦਾਂਗੇ ਕੋਈ ਜਾਲੀ ਤਾਂ ਕਿ ਕੋਈ ਵੀ ਚੀਜ਼ ਇਹਦੇ ਵਿੱਚ ਨਾ ਪਵੇ, ਤੇ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ। ਤੇ ਇਹਦੀ ਕਰਾਂਗੇ ਬਾਕੀ ਦੀ ਤਿਆਰੀ ਸ਼ੁਰੂ, ਕਿਉਂਕਿ ਹਜੇ ਆਪਾਂ ਇਹਨੂੰ ਮਜ਼ੇਦਾਰ ਬਣਾਉਣ ਲਈ ਬੜੀਆਂ ਚੀਜ਼ਾਂ ਤਿਆਰ ਕਰਨੀਆਂ ਹੈਗੀਆਂ। ਤੇ ਆਪਾਂ ਅੱਧਾ ਲੀਟਰ ਲਿਆ ਪਾਣੀ, ਉਹਨੂੰ ਰੱਖਤਾ ਗਰਮ। ਇਹਦੀ ਆਪਾਂ ਵਧੀਆ ਜਿਹੀ ਜੈਲੀ ਕਰਾਂਗੇ ਤਿਆਰ। ਤੇ ਆਪਣੇ ਕੋਲੇ ਸਟ੍ਰਾਬੇਰੀ ਫਲੇਵਰ ਦਾ ਹੈਗਾ ਪਾਊਡਰ, ਕਿਉਂਕਿ ਇਹ ਕਾਫੀ ਦਿਨਾਂ ਦਾ ਘਰੇ ਲਿਆਂਦਾ ਪਿਆ ਸੀ। ਬੱਚੇ ਰੋਜ਼ ਡਿਮਾਂਡ ਕਰਦੇ ਸੀ ਕਿ ਮੈਂ ਦੁੱਧ ਵਿੱਚ ਪਾ ਕੇ ਦੇਵਾਂ ਉਹਨਾਂ ਨੂੰ ਬਣਾ ਕੇ, ਪਰ ਮੇਰੇ ਕੋਲ ਟਾਈਮ ਨਹੀਂ ਸੀ ਇੰਨਾ। ਤੇ ਅੱਜ ਟਾਈਮ ਮਿਲਿਆ, ਚਲੋ ਸੋਚਿਆ ਮੈਂ ਕਿਹਾ ਆਪਾਂ ਇਹ ਵੀ ਤਿਆਰ ਕਰਦੇ ਹਾਂ। ਤੇ ਸਾਰੇ ਪਾਊਡਰ ਨੂੰ ਆਪਾਂ ਇੱਕ ਭਾਂਡੇ ਵਿੱਚ ਕੱਢ ਕੇ ਮਿਕਸ ਕਰ ਲੈਣਾ। ਇਹਦੇ ਵਿੱਚ ਦੋ ਤਰ੍ਹਾਂ ਦੇ ਪਾਊਡਰ ਹੁੰਦੇ ਆ। ਇੱਕ ਛੋਟੇ ਜਿਹੇ ਪੈਕਟ ਵਿੱਚ 15 ਤੋਂ 20 ਗਲਾਸ ਆਰਾਮ ਨਾਲ ਇਹ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਹਨੂੰ ਮਿਕਸ ਕਰਕੇ ਗਰਮ ਪਾਣੀ ਦੇ ਵਿੱਚ ਪਾਉਂਦੇ ਜਾਣਾ ਤੇ ਇਹਨੂੰ ਮਿਕਸ ਕਰਦੇ ਜਾਣਾ। ਇੱਥੇ ਆਪਾਂ ਉਬਾਲੇ ਵਗੈਰਾ ਕੁਛ ਨਹੀਂ ਦੇਣੇ, ਨਾ ਹੀ ਇਹਨੂੰ ਪਕਾਉਣਾ ਹੈਗਾ, ਨਾ ਹੀ ਇਹਦੇ ਵਿੱਚ ਕੋਈ ਖੰਡ ਵਗੈਰਾ ਪਾਉਣੀ ਹੈ। ਸਾਰਾ ਕੁਛ ਇਹਦੇ ਵਿੱਚ ਮਿਕਸ ਹੁੰਦਾ। ਬਸ ਜਦੋਂ ਹੀ ਇਹ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ, ਉਹਦੀ ਗੈਸ ਨੂੰ ਬੰਦ ਕਰ ਦਿਓ ਤੇ ਇਹਨੂੰ ਖੁੱਲ੍ਹੇ ਜਿਹੇ ਭਾਂਡੇ ਵਿੱਚ ਤੁਸੀਂ ਕੱਢ ਲਿਓ। ਤੇ ਇਹ ਘੰਟੇ 2 ਘੰਟਿਆਂ ਵਿੱਚ ਜਦੋਂ ਹੀ ਠੰਡਾ ਹੋ ਗਿਆ ਤੇ ਇਹਦੀ ਬਹੁਤ ਹੀ ਵਧੀਆ ਜੈਲੀ ਬਣ ਕੇ ਤਿਆਰ ਹੋ ਜੂ। ਬਾਕੀ ਇਹਦੇ ਉੱਪਰ ਸਾਰਾ ਕੁਝ ਲਿਖਿਆ ਹੁੰਦਾ ਵੀ ਤੁਸੀਂ ਕਿਵੇਂ ਤਿਆਰ ਕਰਨਾ। ਐਨੇ ਆਪਣਾ ਦੁੱਧ ਹੋ ਗਿਆ ਠੰਡਾ ਤੇ ਇਹਦੇ ਉੱਪਰ ਖੂਬ ਸਾਰੀ ਆ ਗਈ ਮਲਾਈ, ਤੇ ਬੱਚੇ ਮਲਾਈ ਤੋਂ ਭੱਜਦੇ ਨੇ, ਇਸ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਥੇ ਹੀ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਟੋਪੀਏ, ਡੋਂਗੇ ਜਾਂ ਕਿਸੇ ਵੀ ਬਾਉਲ ਵਗੈਰਾ ਵਿੱਚ ਇਹਨੂੰ ਕੱਢ ਲਿਓ ਤੇ ਫਰਿੱਜ ਵਿੱਚ ਰੱਖਿਓ। ਜੇ ਫਰਿੱਜ ਵਿੱਚ ਤੁਸੀਂ ਤਾਂ ਰੱਖਿਓ ਜੇ ਤੁਹਾਡੇ ਕੋਲ 4-5 ਘੰਟੇ ਦਾ ਸਮਾਂ, ਜੇ ਤੁਹਾਡੇ ਕੋਲ 2 ਘੰਟਿਆਂ ਦਾ ਹੀ ਸਮਾਂ ਤਾਂ ਤੁਸੀਂ ਇਹਨੂੰ ਫਰੀਜ਼ਰ 'ਚ ਰੱਖਿਓ। ਆਪਾਂ ਇਹਨੂੰ ਫਰੀਜ਼ਰ 'ਚ ਰੱਖਿਆ ਕਿਉਂਕਿ ਜੇ ਮਿਲਕ ਬਦਾਮ ਠੰਡਾ ਨਹੀਂ ਤਾਂ ਇਹ ਬਿਲਕੁਲ ਵਧੀਆ ਨਹੀਂ ਲੱਗਦਾ। ਇਹ ਪੂਰਾ ਠੰਡਾ ਹੋਣਾ ਚਾਹੀਦਾ ਤਾਂ ਹੀ ਇਹ ਆਪਣਾ ਟੇਸਟ ਦਿੰਦਾ। ਫਰੀਜ਼ਰ ਵਿੱਚ ਰੱਖਣ ਤੋਂ ਬਾਅਦ ਜਦੋਂ ਹੀ ਆਪਾਂ ਘੰਟਾ ਸਾਰੀਆਂ ਚੀਜ਼ਾਂ ਰੈਸਟ ਤੇ ਰੱਖੀਆਂ ਤੇ ਆਪਣੀ ਜੈਲੀ ਹੋ ਗਈ ਤਿਆਰ, ਤੇ ਫਿਰ ਆਪਾਂ ਉਹਨੂੰ ਕੱਟਣਾ ਸ਼ੁਰੂ ਕਰ ਦਿੱਤਾ। ਦੇਖੋ, ਆਪਣੇ ਹਿਸਾਬ ਨਾਲ ਛੋਟੇ ਛੋਟੇ ਪੀਸਾਂ ਵਿੱਚ ਇਹਨੂੰ ਕੱਟ ਲਿਓ। ਬੜੇ ਸਿੰਪਲ ਜਿਹੇ ਤਰੀਕੇ ਨਾਲ ਤਿਆਰ ਹੁੰਦੀ ਹੈ। ਬਾਕੀ ਇਹੋ ਜਿਹੀਆਂ ਚੀਜ਼ਾਂ ਖਾ ਕੇ ਬੱਚੇ ਬੜੇ ਖੁਸ਼ ਰਹਿੰਦੇ ਨੇ ਤੇ ਚਲੋ ਉਹਨਾਂ ਦੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਹੁੰਦੀ ਹੈ। ਜਿੰਨੀ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਵਰਤ ਲਿਓ। ਬਾਕੀ 1-2 ਦਿਨਾਂ ਲਈ ਤੁਸੀਂ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਹੋ। ਜਦੋਂ ਹੀ ਬੱਚਿਆਂ ਲਈ ਦੁੱਧ ਤਿਆਰ ਕਰੋਗੇ, ਵਿੱਚ ਮਿਕਸ ਕਰਕੇ ਦੇ ਦਿਓ। ਬਾਕੀ ਆਪੋ ਆਪਣੀ ਪਸੰਦ ਹੈ, ਜੇ ਤੁਹਾਨੂੰ ਪਸੰਦ ਹੋਈ ਤਿਆਰ ਕਰ ਲਿਓ, ਨਹੀਂ ਇਹਨੂੰ ਤੁਸੀਂ ਸਕਿਪ ਕਰ ਲਿਓ, ਪਰ ਇਹ Tasty ਬੜੀ ਲੱਗਦੀ ਹੈ। ਉਸ ਤੋਂ ਬਾਅਦ ਜੀ ਆਪਣਾ ਮਿਲਕ ਬਦਾਮ ਹੋ ਗਿਆ ਤਿਆਰ, ਬਿਲਕੁਲ ਠੰਡਾ। ਹਲਕਾ ਜਿਹਾ ਆਪਾਂ ਹੋਰ ਮਿਕਸ ਕੀਤਾ ਤੇ ਹੁਣ ਕਰ ਰਹੇ ਸੀ ਆਪਾਂ ਇਹਨੂੰ ਸਰਵ। ਤਾਂ ਸਭ ਤੋਂ ਪਹਿਲਾਂ ਆਪਾਂ ਇਹਦਾ ਟੇਸਟ ਇਹ ਹੀ ਰੱਖਾਂਗੇ ਜਿਵੇਂ ਆਪਾਂ ਕਸਟਰਡ ਪਾ ਕੇ ਤਿਆਰ ਕੀਤਾ। ਹਲਕਾ ਜਿਹਾ ਕੇਸਰ ਦਾ ਉੱਤੇ ਸਿਰਪ ਪਾ ਦਾਂਗੇ, ਮਰਜ਼ੀ ਦੇ ਪਾਵਾਂਗੇ ਡਰਾਈ ਫਰੂਟ, ਤੇ ਵਧੀਆ ਜਿਹਾ ਮਿਲਕ ਬਦਾਮ ਬਣ ਕੇ ਤਿਆਰ ਹੈ। ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਵਿੱਚ ਮਿਕਸ ਕੀਤਾ ਰੋਜ਼ ਸਿਰਪ। ਤੁਸੀਂ ਚਾਹੋ ਤਾਂ ਘਰ ਵਾਲਾ ਸਕੈਸ਼ ਵੀ ਮਿਕਸ ਕਰ ਸਕਦੇ ਹੋ, ਪਰ ਇਹ ਕਰਕੇ ਜ਼ਰੂਰ ਦੇਖਿਓ, ਇਹਦਾ ਬਹੁਤ ਹੀ ਟੇਸਟ ਲਾਜਵਾਬ ਹੋਊਗਾ। ਪਹਿਲਾਂ ਵਾਲੇ ਟੇਸਟ ਨਾਲੋਂ ਕਿਤੇ ਜ਼ਿਆਦਾ ਤੁਹਾਨੂੰ ਵਧੀਆ ਹੀ ਲੱਗੂਗਾ ਤੇ ਬਹੁਤ ਜ਼ਿਆਦਾ ਇਹ ਹੈਵੀ ਹੋਊਗਾ। ਇੱਕ ਫੁੱਲ ਗਲਾਸ ਘਰ ਵਾਲਾ ਤੁਹਾਨੂੰ ਪੀਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਊਗਾ, ਕਿਉਂਕਿ ਇਹ ਹੈਲਥੀ ਬਣੂਗਾ ਤੇ ਬਾਕੀ ਆਪਾਂ ਪਿਓਰ ਦੁੱਧ ਦਾ ਤਿਆਰ ਕੀਤਾ, ਇਹਦੇ ਵਿੱਚ ਕੋਈ ਮਿਲਾਵਟ ਨਹੀਂ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਾਂਗੇ ਆਪਾਂ ਜੈਲੀ, ਜਿੰਨੀ ਤੁਹਾਨੂੰ ਪਸੰਦ ਹੈ ਓਨੀ ਕਰ ਲਿਓ, ਤੇ ਉੱਪਰ ਦੀ ਥੋੜ੍ਹੀ ਜਿਹੀ ਆਪਾਂ ਜੈਲੀ ਪਾ ਕੇ ਇਹਨੂੰ ਸਜਾ ਦਾਂਗੇ। ਮਰਜ਼ੀ ਦੇ ਪਾ ਦਾਂਗੇ ਡਰਾਈ ਫਰੂਟ, ਥੋੜ੍ਹਾ ਜਿਹਾ ਪਾਵਾਂਗੇ ਰੋਜ਼ ਦਾ ਸਿਰਪ। ਬੜਾ ਹੀ Tasty ਮਜ਼ੇਦਾਰ ਮਿਲਕ ਬਦਾਮ ਹੈ। ਦੋ ਫਲੇਵਰਾਂ ਵਿੱਚ ਆਪਾਂ ਤਿਆਰ ਕੀਤਾ, ਬੱਚੇ ਪੂਰਾ ਖੁਸ਼ ਹੋਏ ਤੇ Tasty ਇੰਨਾ ਜ਼ਿਆਦਾ ਬਣਿਆ ਸੀ ਕਿ ਮੈਨੂੰ ਖੁਦ ਨੂੰ ਵੀ ਬੜਾ ਹੀ ਵਧੀਆ ਲੱਗਿਆ। ਬਾਕੀ 1.5 ਕਿਲੋ ਦੁੱਧ ਦੇ ਵਿੱਚ 4 ਫੁੱਲ ਗਲਾਸ ਭਰ ਕੇ ਤਿਆਰ ਹੋਏ ਤੇ ਬਾਜ਼ਾਰ ਵਿੱਚ ਇੰਨਾ ਸਸਤਾ ਸਾਨੂੰ ਕੁਛ ਨਹੀਂ ਮਿਲਦਾ। ਤੇ ਬਾਕੀ ਜਿਹੜਾ ਇਹ ਹੈਲਥੀ ਹੈਗਾ ਘਰ ਵਾਲਾ, ਉਹ ਤਾਂ ਹੈਗਾ ਹੀ ਹੈ। ਜ਼ਰੂਰ ਟਰਾਈ ਕਰਕੇ ਦੇਖਿਓ ਤੇ ਬਣਾ ਕੇ ਜਲਦੀ ਜਲਦੀ ਬੱਚਿਆਂ ਨੂੰ ਜ਼ਰੂਰ ਪਿਆਇਓ। ਧੰਨਵਾਦ ਜੀ।